ਹਾਂਜੀ ਸਰ, ਸ਼ੁਭ ਨਾਮ ਜੀ?
ਖੜੋ ਗੱਡੀ ਦੇ ਵਿੱਚ।
ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਜੀ।
ਅੱਜ ਅਸੀਂ ਕੈਂਪ ਲਾਇਆ ਸੀਗਾ ਇਹ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ।
ਜੀ।
ਸਵੇਰ ਤੋਂ ਲੈ ਕੇ ਇਸ ਵੇਲੇ ਤੱਕ ਅਸੀਂ DAP ਵੰਡ ਰਹੇ ਹਾਂ।
ਜੀ।
ਨਾਲ ਜਿਹੜਾ ਕਣਕ ਦਾ ਬੀਜ ਹੈ, ਉਹ ਦੇ ਰਹੇ ਹਾਂ।
ਜੀ।
ਦੇ ਰਹੇ ਹਾਂ ਅਸੀਂ ਲੋੜਵੰਦਾਂ ਨੂੰ। ਅਸੀਂ ਪਹਿਲਾਂ ਲਿਸਟਾਂ ਬਣਾਈਆਂ ਸੀਗੀਆਂ ਪਿੰਡਾਂ 'ਚ ਜਾ ਕੇ।
ਜੀ।
ਉਹ ਲਿਸਟਾਂ ਦੇ ਆਧਾਰ ਤੇ, ਜਿੰਨਾ ਲਿਸਟਾਂ ਸਾਡੇ ਕੋਲ ਗਈਆਂ, ਉਹਨਾਂ ਦੇ ਆਧਾਰ ਤੇ ਅਸੀਂ ਉਹ ਵੰਡਿਆ।
ਜੀ। ਜੀ।
ਓਨਾ ਕੁ ਰਾਸ਼ਨ ਅਸੀਂ ਲੈ ਕੇ ਆਏ ਜਿੰਨਾ ਲਿਸਟਾਂ ਸਾਡੇ ਕੋਲ ਗਈਆਂ।
ਜੀ।
ਇਹ ਨਹੀਂ ਹੈ ਕਿ ਮਤਲਬ ਕਿਸੇ ਦਾ ਫਸਲ ਮਰੀ ਹੈ ਜਾਂ ਨਾ ਮਰੀ ਹੈ, ਉਹ ਲੈ ਗਿਆ, ਨਹੀਂ, ਬਿਲਕੁਲ ਨਹੀਂ।
ਜੀ।
ਪੂਰੀ ਇਨਕੁਆਇਰੀ ਕਰਕੇ ਆਧਾਰ ਕਾਰਡ ਦੇ ਆਧਾਰ ਤੇ। ਤੇ ਪਹਿਲਾਂ ਅਸੀਂ 25 ਤਰੀਕ ਦੇ ਤੁਰੇ ਹਾਂ। ਅਸੀਂ ਤਕਰੀਬਨ 1500-1600 ਕੁਇੰਟਲ ਕਣਕ ਲੈ ਕੇ ਆਏ ਸੀ ਬੀਜ, ਨਾਲ 1200-1300 ਗੱਟਾ DAP ਲੈ ਕੇ ਆਏ ਸੀ। 2 ਦਿਨ ਪਹਿਲਾਂ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਲਾਏ ਨੇ, ਅੱਜ ਇੱਥੇ ਆਏ ਹਾਂ। ਇਸ ਤੋਂ ਬਾਅਦ ਇੱਕ ਕੈਂਪ ਅਸੀਂ ਅਜੇ ਲਾਉਣਾ ਜਾ ਕੇ ਕਪੂਰਥਲੇ, ਤੇ ਉਸ ਤੋਂ ਬਾਅਦ ਅਸੀਂ ਜ਼ਮੀਨਾਂ ਦਾ ਨਿਰੀਖਣ ਕਰ ਰਹੇ ਹਾਂ। ਜ਼ਮੀਨਾਂ ਦਾ ਨਿਰੀਖਣ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚ ਮਿੱਟੀ ਭਰ ਗਈ, ਬੇਕਾਰ ਹੋ ਗਈਆਂ, ਜਾਣੀ ਬੀਜੀਆਂ ਨਹੀਂ ਜਾਂਦੀਆਂ।
ਜੀ। ਜੀ।
ਉਹ ਨਿਰੀਖਣ ਕਰਕੇ ਲਿਸਟਾਂ ਬਣਾ ਕੇ ਅਸੀਂ ਉਹਨਾਂ ਨੂੰ ਕੁਛ ਨਗਦ ਰਾਸ਼ੀ ਵੀ ਦੇਵਾਂਗੇ। ਉਹ ਥੋੜ੍ਹਾ ਜਿਹਾ ਹਫ਼ਤਾ ਕੁ ਅਜੇ ਲੱਗੂਗਾ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਰਕਾਰਾਂ ਨੇ ਕੁਛ ਨਹੀਂ ਕੀਤਾ, ਜ਼ਿਮੀਂਦਾਰ ਕਰਨ ਕੁਛ ਜੋਗੇ ਨਹੀਂ, ਗਰੀਬ ਹੈ ਜਿਹੜੇ ਖਾਸ ਕਰਕੇ ਉਹਨਾਂ ਨੂੰ ਦਿੱਤਾ ਸੀ 1 ਏਕੜ ਤੋਂ ਲੈ ਕੇ 4 ਏਕੜ ਤੱਕ। ਉਹਨਾਂ ਦੀ ਬਾਂਹ ਅਸੀਂ ਫੜੀ ਹੈ ਤੇ ਹੋਰ ਵੀ ਅਸੀਂ ਜਿੱਥੇ ਜਿੱਥੇ ਨੁਕਸਾਨ ਹੋਇਆ ਉੱਥੇ ਜਾਵਾਂਗੇ, ਹਰ ਇੱਕ ਦੀ ਬਾਂਹ ਫੜਨ ਦੀ ਕੋਸ਼ਿਸ਼ ਕਰਾਂਗੇ ਤੇ ਨਜਾਇਜ਼ ਅਸੀਂ ਕਿਸੇ ਨੂੰ ਦਿੱਤਾ ਨਹੀਂ ਹੈ, ਪੂਰੀ ਇਨਕੁਆਇਰੀ ਕਰਕੇ ਦਿੱਤਾ।
ਜੀ।